ਆਹ ਕੁਛ ਖਰੀਦ ਰੱਖੇ ਨੇ ਫੇਸਬੁੱਕ ਦੇ ਵਿਦਵਾਨ ਜਿਹੇ ਖਰੀਦ ਰੱਖੇ ਨੇ, ਕੁਛ ਪੈਸੇ ਪੂਸੇ ਦੇ ਰੱਖੇ ਨੇ, ਜਿਉਂ ਲੱਗਦਾ ਤੜਕੇ ਗਾਲਾਂ ਕੱਢਣ। ਉਹ ਇੱਕ ਹੈਗਾ, ਉਹ ਤਾਂ ਜਮਾ ਹੀ ਉਹਨਾਂ ਦਾ ਹੀ ਹੈ। ਨਾਮ ਰਤਨ ਹੈ, ਕੰਮ ਰਤਨ ਵਾਲੇ ਹੈ ਨਹੀਂ। ਬੁਰਕੀ ਬਰਕੀ ਪਾਈ ਹੋਈ ਉਹਨਾਂ ਨੇ।
ਪਹਿਲੇ ਦੱਸੋ, ਇੱਕ ਮੁੱਖ ਮੰਤਰੀ ਦੇ ਵਾਸਤੇ ਅਜਿਹੇ ਸ਼ਬਦ ਵਰਤਣੇ ਕੀ ਮਰਿਆਦਾ ਦੇ ਵਿੱਚ ਆਉਂਦਾ?
ਮਰਿਆਦਾ ਛੱਡੋ ਜੀ, ਇਹ ਉਹਨਾਂ ਨੇ ਮਤਲਬ ਕਹਿ ਲਓ ਵੀ ਆਪਣੇ ਅਹੁਦੇ ਦੀ ਮਤਲਬ ਤੋਹੀਨ ਕੀਤੀ। ਵੀ ਮੈਂ ਰਤਨਦੀਪ ਸਿੰਘ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਵੀ ਉਹ ਮਾਣਹਾਨੀ ਦਾ ਕੇਸ ਕਰੇ।
ਜੇ ਕਰ ਸਕਦੇ ਆ?
ਬਿਲਕੁਲ ਕਰ ਸਕਦੇ ਆ ਜੀ। ਮੈਨੂੰ ਨਹੀਂ ਪਤਾ ਵੀ ਉਹ ਇਹ ਮਤਲਬ ਕਿਸ ਮੈਂਟਲ ਲੈਵਲ ਨੂੰ ਮਤਲਬ ਬਿਲਕੁਲ ਉਹ ਬੰਦਾ ਸੀਐਮ ਛੱਡ ਕੇ ਉਹਦਾ ਪਿੰਡ ਦੇ ਸਰਪੰਚ ਦੀ ਮੇਰੇ ਖਿਆਲ ਹੱਕਦਾਰ ਨਹੀਂ ਸੀ, ਜਿਹਨੂੰ ਪੰਜਾਬ ਦੇ ਲੋਕਾਂ ਨੇ ਸੀਐਮ ਬਣਾ ਦਿੱਤਾ। ਇਹ ਉਹਦੀ ਸ਼ਰੇਆਮ ਮਤਲਬ ਸੀਐਮ ਸਾਹਿਬ ਨੇ ਉਹਦੀ ਮਤਲਬ ਉਹਦੇ ਮਾਣ ਦੇ ਉੱਤੇ ਸੱਟ ਮਾਰੀ ਆ। ਉਹ ਇੱਕ ਮਾਣ ਮੱਤਾ ਪੱਤਰਕਾਰ ਆ ਔਰ ਉਹ ਪੱਤਰਕਾਰੀ ਜਿੱਦਾਂ ਕਰਨੀ ਚਾਹੀਦੀ ਉਦਾਂ ਕਰ ਰਿਹਾ।
ਪਰ ਮੈਨੂੰ ਤਾਂ ਲੱਗਦਾ ਵੀ ਤੁਸੀਂ ਕਹਿੰਦੇ ਵੀ ਉਹਦੀ ਇਨਸਲਟ ਕੀਤੀ ਹੈ, ਉਹਦੀ ਤਾਂ ਪੂਰੀ ਦੁਨੀਆ ਭਰ ਦੇ ਵਿੱਚ ਚੜ੍ਹਾਈ ਹੋ ਗਈ ਹੈ ਤੇ ਲੋਕੀ ਜਲੂਸ ਕੱਢਦੇ ਪਏ ਆ ਭਗਵੰਤ ਮਾਨ ਦਾ।
ਬੁਰਕੀ ਪੈਣੀ ਕਿਉਂ? ਉਹ ਆਪਣੀ ਰੋਟੀ ਕਮਾ ਕੇ ਖਾਂਦਾ। ਮਤਲਬ ਜੇ ਹੁਣ ਤੇ ਤੁਹਾਡੇ ਕੋਲ ਇੰਨਾ ਸਿਸਟਮ ਹੈ, ਲਿਆਓ ਸਾਰਾ, ਕੱਢੋ ਸਬੂਤ ਉਹਦੇ ਸਾਹਮਣੇ ਵੀ ਹਾਂ ਉਹਨੇ ਕਿੱਥੋਂ ਪੈਸੇ ਲਏ ਆ, ਕਿੱਥੋਂ ਕੀ ਪੈਸੇ ਲੈ ਕੇ ਕੀ ਕਰ ਰਿਹਾ। ਹਾਂ, ਉਹ ਬੁਰਕੀ ਕਿੱਥੋਂ ਪਈ ਆ? ਔਰ ਤੁਸੀਂ ਆਪਣਾ ਵੀ ਦੱਸੋ ਵੀ ਜਿਹੜੇ ਹਰ ਵੇਲੇ ਤੁਹਾਡੇ ਗੁਣਗਾਨ ਹੋ ਰਹੇ, ਜਿਹਨੂੰ ਆਪਾਂ ਜਿੱਦਾਂ ਉੱਥੇ ਗੋਦੀ ਮੀਡੀਆ ਕਿਹਾ ਜਾਂਦਾ ਤੇ ਇਹਨਾਂ ਦਾ ਕੇਜਰੀ ਮੀਡੀਆ ਕਿਹਾ ਜਾਂਦਾ, ਜਿੱਦਾਂ ਖਹਿਰਾ ਸਾਹਿਬ ਵੀ, ਸਰਦਾਰ ਸੁਖਪਾਲ ਸਿੰਘ ਖਹਿਰਾ, ਮਤਲਬ ਉਹ ਪੰਜਾਬ ਦੀ ਆਵਾਜ਼ ਉਠਾਉਂਦੇ ਆ ਤੇ ਉਹਨਾਂ ਦੇ ਖਿਲਾਫ ਵੀ ਤੁਹਾਡਾ ਜਿਹੜਾ ਕੇਜਰੀ ਮੀਡੀਆ ਚੱਲਦਾ, ਉਹਨੂੰ ਬੁਰਕੀ ਵੀ ਦੱਸ ਦਿਓ ਕਿੱਥੋਂ ਪਈ ਹੈ, ਉਹਨੂੰ ਬੁਰਕੀ ਕੌਣ ਪਾਉਂਦਾ? ਉਹਨਾਂ ਨੇ ਜੋ ਵਾਅਦੇ ਕਰਕੇ ਮਤਲਬ ਆਏ ਸੀ, ਉਸ ਵਾਅਦੇ ਦਾ ਤੇ ਉਹ ਕਿਤੇ 5-10% ਵੀ ਨਹੀਂ ਉਧਰ ਨੂੰ ਤੁਰ ਸਕੇ। ਤੇ ਉਹ ਫਰਸਟ੍ਰੇਸ਼ਨ ਜਿਹੜੀ ਆ, ਹੁਣ ਪਤਾ ਆ ਵੀ ਦੁਨੀਆ ਦਾ ਸਾਹਮਣਾ ਕਰਨਾ ਪੈਣਾ, ਉਹ ਐਜ਼ ਏ ਫਰਸਟ੍ਰੇਸ਼ਨ ਬਾਹਰ ਆ ਰਿਹਾ ਤੇ ਉਹਨਾਂ ਨੂੰ ਲੱਗਦਾ ਹੈ ਤਾਂ ਸ਼ਾਇਦ ਡਰਾ ਕੇ ਜਾਂ ਫੇਰ ਗੱਲਾਂ ਨਾਲ ਮੈਂ ਲੋਕਾਂ ਨੂੰ ਮਗਰ ਲਾ ਲਾਂਗਾ, ਉਹ ਗੱਲ ਨਹੀਂ ਬਣਨੀ। ਉਹਨਾਂ ਦੀ ਸੋਚ ਦਾ ਮਿਆਰ ਇੱਥੋਂ ਹੀ ਲਾ ਸਕਦੇ ਅੰਦਾਜ਼ਾ ਵੀ ਉਹ ਇਹਦਾ ਇੱਕ ਸਰਕਾਰੀ ਕੰਮਕਾਜ ਦਾ ਜਾਂ ਜਿਹੜੇ ਸਰਕਾਰੀ ਜਾਂ ਇਹਨਾਂ ਦੀ ਪਾਰਟੀ ਪੱਧਰ ਤੇ ਜਿਹੜਾ ਏਡੇ ਵੱਡੇ ਤੌਰ ਤੇ ਖਰਚਾ ਹੋ ਰਿਹਾ, ਉਹਨੂੰ ਇੱਕ ਉਹ ਮਤਲਬ ਜਸਟੀਫਾਈ ਕਰਨ ਲਈ ਤੇ ਉਹ ਉਦਾਹਰਨਾਂ ਕੀ ਦਿੰਦਾ ਆ?
ਗੁਰਦਾਸ ਮਾਨ ਦੇ ਅਖਾੜੇ ਨਾਲ ਕਰਦਾ।
ਖਾਣੇ ਦਾ ਦਿੱਤਾ, ਇੱਕ ਦੋ ਹੋਰ, ਮਤਲਬ ਇੱਕ ਦੋ ਜਿਹੜੀਆਂ ਉਦਾਹਰਨਾਂ ਏਡੀਆਂ ਘਟੀਆ ਦਿੱਤੀਆਂ, ਆਗਰੇ ਦੇ ਪੇਠੇ ਦੀ ਉਦਾਹਰਨ ਦਿੰਦਾ।
ਤੁਸੀਂ ਦੇਖ ਰਹੇ ਹੋ Punjabi Virasat USA, ਮੈਂ ਹਰਪਾਲ ਸਿੰਘ ਸੁਨਾਮ ਆਪ ਜੀ ਦਾ ਸਵਾਗਤ ਕਰਦਾ ਹਾਂ। ਅੱਜ ਦੇ ਮੀਡੀਆ ਵਿੱਚ ਇੱਕ ਖਬਰ ਬੜੀ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਿਸੇ ਜਗ੍ਹਾ ਦੇ ਉੱਤੇ ਸਪੀਚ ਕਰ ਰਹੇ ਹੈ, ਬੋਲਦੇ ਬੋਲਦੇ ਉਹ ਇੱਕ ਪੱਤਰਕਾਰ ਦੁਆਲੇ ਹੋ ਜਾਂਦੇ ਆ। ਪੱਤਰਕਾਰ ਵੀਰ ਦਾ ਨਾਮ ਹੈ ਰਤਨਦੀਪ ਸਿੰਘ ਧਾਲੀਵਾਲ। ਉਹ ਕਹਿੰਦੇ ਆ ਰਤਨ ਇੱਕ ਪੱਤਰਕਾਰ ਹੈ, ਉਸ ਨੂੰ ਕਿਸੇ ਪਾਸਿਓਂ ਬੁਰਕੀ ਪਈ ਹੋਈ ਹੈ। ਅਜਿਹੇ ਭੈੜੇ ਲਕਬ, ਅਜਿਹੇ ਭੈੜੇ ਸ਼ਬਦ ਇੱਕ ਮੁੱਖ ਮੰਤਰੀ ਦੇ ਮੂੰਹੋਂ ਸ਼ੋਭਦੇ ਨਹੀਂ ਹੈ। ਉਸ ਦੇ ਬਾਰੇ ਆਪਾਂ ਗੱਲਬਾਤ ਕਰਦੇ। ਮੇਰੇ ਨਾਲ ਨੇ ਪੁਲਿਸ ਆਫੀਸਰ ਜੋ ਕਿ ਪੰਜਾਬ ਪੁਲਿਸ ਦਾ ਹਿੱਸਾ ਰਹੇ ਨੇ, ਪਰਮ ਸੁਨੀਲ ਸਿੰਘ ਜੀ ਰੰਧਾਵਾ। ਰੰਧਾਵਾ ਸਾਹਿਬ, ਪੰਜਾਬੀ ਵਿਰਾਸਤ ਤੁਹਾਡਾ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਉਹ ਵੀਡੀਓ ਤੁਸੀਂ ਸੁਣੀ ਹੈ?
ਕੀ ਫਤਿਹ। ਹਾਂਜੀ, ਮੈਂ ਸੁਣੀ ਆ ਤੇ ਮੈਂ ਮੈਂ ਉਹਦੇ ਸੰਬੰਧੀ ਆਪਣੇ ਫੇਸਬੁੱਕ ਪੇਜ ਤੇ ਪੋਸਟ ਪਾਈ ਆ ਵੀ ਮੈਂ ਰਤਨਦੀਪ ਸਿੰਘ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਵੀ ਉਹ ਮਾਣਹਾਨੀ ਦਾ ਕੇਸ ਕਰੇ ਜੀ।
ਪਹਿਲਾ ਕਮੈਂਟ ਕੀ ਹੈ ਤੁਹਾਡਾ? ਅੱਛਾ, ਕਰ ਸਕਦੇ ਆ?
ਬਿਲਕੁਲ ਕਰ ਸਕਦੇ ਆ ਜੀ, ਕਿਉਂਕਿ ਇਹ ਉਹਦੀ ਸ਼ਰੇਆਮ ਮਤਲਬ ਸੀਐਮ ਸਾਹਿਬ ਨੇ ਉਹਦੀ ਮਤਲਬ ਉਹਦੇ ਮਾਣ ਦੇ ਉੱਤੇ ਸੱਟ ਮਾਰੀ ਆ। ਉਹ ਇੱਕ ਮਾਣਮੱਤਾ ਪੱਤਰਕਾਰ ਆ ਔਰ ਉਹ ਪੱਤਰਕਾਰੀ ਜਿੱਦਾਂ ਕਰਨੀ ਚਾਹੀਦੀ ਉਦਾਂ ਕਰ ਰਿਹਾ।
ਪਰ ਮੈਨੂੰ ਤਾਂ ਲੱਗਦਾ ਵੀ ਤੁਸੀਂ ਕਹਿੰਦੇ ਵੀ ਉਹਦੀ ਇਨਸਲਟ ਕੀਤੀ ਹੈ, ਉਹਦੀ ਤਾਂ ਪੂਰੀ ਦੁਨੀਆ ਭਰ ਦੇ ਵਿੱਚ ਚੜ੍ਹਾਈ ਹੋ ਗਈ ਹੈ ਤੇ ਲੋਕੀ ਜਲੂਸ ਕੱਢਦੇ ਪਏ ਭਗਵੰਤ ਮਾਨ ਦਾ।
ਉਹਨਾਂ ਨੇ ਕੋਸ਼ਿਸ਼ ਕੀਤੀ, ਜੋ ਉਹਨਾਂ ਨੇ ਕੋਸ਼ਿਸ਼ ਕੀਤੀ ਉਹਦਾ ਰਿਐਕਸ਼ਨ ਜਿਹੜਾ ਉਹ ਉਲਟਾ ਹੋ ਗਿਆ। ਪਰ ਜੋ ਉਹਨਾਂ ਨੇ ਕੀਤਾ, ਉਹਨਾਂ ਨੇ ਤਾਂ ਓਨਲੀ, ਜੇ ਤੁਸੀਂ ਆਪ ਹੀ ਕਿਹਾ ਨਾ ਇੱਕ ਮਾੜਾ ਲਫ਼ਜ਼ ਯੂਜ਼ ਕੀਤਾ, ਉਹ ਕਿਉਂ ਕਰਨਾ ਚਾਹੀਦਾ? ਬੁਰਕੀ ਪੈਣੀ ਕਿਉਂ? ਉਹ ਆਪਣੀ ਰੋਟੀ ਕਮਾ ਕੇ ਖਾਂਦਾ। ਮਤਲਬ ਜੇ ਹੁਣ ਤੇ ਤੁਹਾਡੇ ਕੋਲ ਇੰਨਾ ਸਿਸਟਮ ਹੈ, ਲਿਆਓ ਸਾਰਾ, ਕੱਢੋ ਸਬੂਤ ਉਹਦੇ ਸਾਹਮਣੇ ਵੀ ਹਾਂ ਉਹਨੇ ਕਿੱਥੋਂ ਪੈਸੇ ਲਏ ਆ, ਕਿੱਥੋਂ ਕੀ ਪੈਸੇ ਲੈ ਕੇ ਕੀ ਕਰ ਰਿਹਾ।
ਪਈ ਹੈ।
ਹਾਂ, ਉਹ ਬੁਰਕੀ ਕਿੱਥੋਂ ਪਈ ਆ। ਔਰ ਤੁਸੀਂ ਆਪਣਾ ਵੀ ਦੱਸੋ ਵੀ ਜਿਹੜੇ ਹਰ ਵੇਲੇ ਤੁਹਾਡੇ ਗੁਣਗਾਨ ਹੋ ਰਹੇ, ਜਿਹਨੂੰ ਆਪਾਂ ਜਿੱਦਾਂ ਉੱਥੇ ਗੋਦੀ ਮੀਡੀਆ ਕਿਹਾ ਜਾਂਦਾ ਤੇ ਇਹਨਾਂ ਦਾ ਕੇਜਰੀ ਮੀਡੀਆ ਕਿਹਾ ਜਾਂਦਾ, ਜਿੱਦਾਂ ਖਹਿਰਾ ਸਾਹਿਬ ਵੀ, ਸਰਦਾਰ ਸੁਖਪਾਲ ਸਿੰਘ ਖਹਿਰਾ, ਮਤਲਬ ਉਹ ਪੰਜਾਬ ਦੀ ਆਵਾਜ਼ ਉਠਾਉਂਦੇ ਆ ਤੇ ਉਹਨਾਂ ਦੇ ਖਿਲਾਫ ਵੀ ਤੁਹਾਡਾ ਜਿਹੜਾ ਕੇਜਰੀ ਮੀਡੀਆ ਚੱਲਦਾ, ਉਹਨੂੰ ਬੁਰਕੀ ਵੀ ਦੱਸ ਦਿਓ ਕਿੱਥੋਂ ਪਈ ਆ, ਉਹਨੂੰ ਬੁਰਕੀ ਕੌਣ ਪਾਉਂਦਾ?
ਪਹਿਲੇ ਦੱਸੋ, ਇੱਕ ਮੁੱਖ ਮੰਤਰੀ ਦੇ ਵਾਸਤੇ ਅਜਿਹੇ ਸ਼ਬਦ ਵਰਤਨੇ ਕੀ ਮਰਿਆਦਾ ਦੇ ਵਿੱਚ ਆਉਂਦਾ?
ਮਰਿਆਦਾ ਛੱਡੋ ਜੀ, ਇਹ ਉਹਨਾਂ ਨੇ ਮਤਲਬ ਕਹਿ ਲਓ ਵੀ ਆਪਣੇ ਅਹੁਦੇ ਦੀ ਮਤਲਬ ਤੋਹੀਨ ਕੀਤੀ ਆ।
ਜਲੂਸ ਨਹੀਂ ਕੱਢ ਕੇ ਰੱਖਦਾ?
ਹਾਂ ਬਿਲਕੁਲ, ਮੁੱਖ ਮੰਤਰੀ ਦੇ ਅਹੁਦੇ ਦੀ ਤੋਹੀਨ ਕੀਤੀ ਉਹਨਾਂ ਨੇ। ਇਸ ਤਰ੍ਹਾਂ ਉਹ ਰਿਐਕਸ਼ਨ ਕਰਦੇ ਆ ਬੱਚਿਆਂ ਵਾਂਗੂ, ਜਿੱਦਾਂ ਗੁੱਸਾ ਕਰ ਕਰਕੇ ਮਤਲਬ ਇਸ ਵੇਲੇ ਐਕਚੁਅਲੀ ਉਹਨਾਂ ਨੇ ਜੋ ਵਾਅਦੇ ਕਰਕੇ ਮਤਲਬ ਆਏ ਸੀ, ਉਸ ਵਾਅਦੇ ਦਾ ਤੇ ਉਹ ਕਿਤੇ 5-10% ਵੀ ਨਹੀਂ ਉਧਰ ਨੂੰ ਤੁਰ ਸਕੇ। ਤੇ ਉਹ ਫਰਸਟ੍ਰੇਸ਼ਨ ਜਿਹੜੀ ਆ, ਹੁਣ ਪਤਾ ਆ ਵੀ ਦੁਨੀਆ ਦਾ ਸਾਹਮਣਾ ਕਰਨਾ ਪੈਣਾ, ਉਹ ਐਜ਼ ਏ ਫਰਸਟ੍ਰੇਸ਼ਨ ਬਾਹਰ ਆ ਰਿਹਾ ਤੇ ਉਹਨਾਂ ਨੂੰ ਲੱਗਦਾ ਇੱਦਾਂ ਸ਼ਾਇਦ ਡਰਾ ਕੇ ਜਾਂ ਫੇਰ ਗੱਲਾਂ ਨਾਲ ਮੈਂ ਲੋਕਾਂ ਨੂੰ ਮਗਰ ਲਾ ਲਾਂਗਾ, ਉਹ ਗੱਲ ਨਹੀਂ ਬਣਨੀ। ਇਸ ਵੇਲੇ ਉਹ ਡਲਾ ਤੋਂ ਡਲਾ ਹੋਤਾ ਹੈ ਕਹੀਂ ਸੇ ਚਲਾ ਹੋਤਾ ਵਾਲੇ ਹਾਲਾਤ ਬਣ ਚੁੱਕੇ ਨੇ ਵੀ ਲੋਕਾਂ ਨੇ ਇਹਨਾਂ ਨੂੰ ਪਿੰਡਾਂ 'ਚ ਨਹੀਂ ਵੜਨ ਦੇਣਾ ਜੀ। ਉਹ ਹੁਣ ਉਹ ਪਿੰਡਾਂ ਦੀ ਫਰਸਟ੍ਰੇਸ਼ਨ ਉਹ ਹੁਣ ਆਪਣੀ ਉਹਨਾਂ ਨੂੰ ਲੱਗਦਾ ਵੀ ਰਤਨਦੀਪ ਹੋਣੀ ਜਿਹੜੇ ਆ ਉਹ ਇਹਨਾਂ ਦਾ ਤਵਾ ਲਾਉਂਦੇ ਆ ਤੇ ਤਾਂ ਕਰਕੇ ਸ਼ਾਇਦ ਇਹਨਾਂ ਨੂੰ ਡਰਾ ਕੇ ਹਟਾ ਲਿਆ ਜਾਵੇ।
ਪਰ ਇੱਕ ਗੱਲ ਦੇਖੋ, ਉਹ ਰਤਨ ਨੇ ਵੱਲੋਂ ਜੋ ਇੱਕ ਆਪਣੇ ਪੋਡਕਾਸਟ ਦੇ ਦੌਰਾਨ ਇਹ ਗੱਲ ਸਾਂਝੀ ਕੀਤੀ ਸੀ ਵੀ ਜਿਹੜੇ ਉਹ ਟੈਂਟ ਜਾਂ ਸਾਰਾ ਕੁਝ ਜਿਹੜਾ ਦਿੱਲੀ ਤੋਂ ਆਇਆ, ਉਹਨਾਂ ਨੇ ਬੜੇ ਪ੍ਰੂਫ ਸਮੇਤ ਬੜੇ ਸੋਹਣੇ ਤਰੀਕੇ ਦੇ ਨਾਲ ਪੇਸ਼ ਕੀਤਾ ਤੇ ਪੰਜਾਬ ਦੇ ਮੁੱਖ ਮੰਤਰੀ ਦਾ ਫਰਜ਼ ਬਣਦਾ ਸੀ ਵੀ ਉਹ ਇਹਨਾਂ ਦਾ ਜਵਾਬ ਸਹੀ ਰੂਪ ਦੇ ਵਿੱਚ ਦਿੰਦਾ, ਨਾ ਕਿ ਪੱਤਰਕਾਰ ਦਾ ਨਾਂ ਲੈ ਕੇ ਵਰਤਦਾ, ਸਗੋਂ ਇਸ ਨੂੰ ਆਪਣੇ ਵੱਲੋਂ ਇੱਕ ਸ਼ੀਸ਼ਾ ਦੇਖਦਾ ਵੀ ਪੰਜਾਬ ਦੇ ਪੱਤਰਕਾਰ ਵੱਲੋਂ ਮੈਨੂੰ ਇੱਕ ਸ਼ੀਸ਼ਾ ਦਿਖਾਇਆ ਗਿਆ ਵੀ ਮੈਂ ਰੋਜ਼ਗਾਰ ਦੇ ਸਾਧਨ ਪੰਜਾਬ ਦੇ ਲੋਕਾਂ ਲਈ ਬਣਾ, ਜਦ ਕਿ ਉਹ ਜਸਟੀਫਾਈ ਕਰਦਾ, ਦੇਖੋ ਗੁਰਦਾਸ ਮਾਨ ਦਾ ਜਿਹੜਾ ਸਟੂਡੀਓ ਹੈ ਉਹ ਵੀ।
ਤੁਸੀਂ ਉਹਨਾਂ ਦੀ ਸੋਚ ਦਾ ਮਿਆਰ ਇੱਥੋਂ ਹੀ ਲਾ ਸਕਦੇ ਅੰਦਾਜ਼ਾ ਵੀ ਉਹ ਇਹਦਾ ਇੱਕ ਸਰਕਾਰੀ ਕੰਮਕਾਜ ਦਾ ਜਾਂ ਜਿਹੜੇ ਸਰਕਾਰੀ ਜਾਂ ਇਹਨਾਂ ਦੀ ਪਾਰਟੀ ਪੱਧਰ ਤੇ ਜਿਹੜਾ ਏਡੇ ਵੱਡੇ ਤੌਰ ਤੇ ਖਰਚਾ ਹੋ ਰਿਹਾ, ਉਹਨੂੰ ਇੱਕ ਉਹ ਮਤਲਬ ਜਸਟੀਫਾਈ ਕਰਨ ਲਈ ਤਾਂ ਉਹ ਉਦਾਹਰਨਾਂ ਕੀ ਦਿੰਦਾ ਆ?
ਗੁਰਦਾਸ ਮਾਨ ਦੇ ਅਖਾੜੇ ਨਾਲ ਕਰਦਾ
ਖਾਣੇ ਦਾ ਦਿੱਤਾ, ਇੱਕ ਦੋ ਹੋਰ ਮਤਲਬ ਇੱਕ ਦੋ ਜਿਹੜੀਆਂ ਉਦਾਹਰਨਾਂ ਏਡੀਆਂ ਘਟੀਆ ਦਿੱਤੀਆਂ, ਆਗਰੇ ਦੇ ਪੇਠੇ ਦੀ ਉਦਾਹਰਨ ਦਿੰਦਾ। Is that ਮਤਲਬ ਮੈਨੂੰ ਨਹੀਂ ਪਤਾ ਵੀ ਉਹ ਇਹ ਮਤਲਬ ਕਿਸ ਮੈਂਟਲ ਲੈਵਲ ਨੂੰ ਮਤਲਬ ਬਿਲਕੁਲ ਉਹ ਬੰਦਾ ਸੀਐਮ ਛੱਡ ਕੇ ਉਹਦਾ ਪਿੰਡ ਦੇ ਸਰਪੰਚ ਦੀ ਮੇਰੇ ਖਿਆਲ ਹੱਕਦਾਰ ਨਹੀਂ ਸੀ, ਜਿਹਨੂੰ ਪੰਜਾਬ ਦੇ ਲੋਕਾਂ ਨੇ ਸੀਐਮ ਬਣਾਤਾ ਹੋਇਆ। ਮਤਲਬ ਤੁਸੀਂ ਇਹ ਦੇਖੋ, ਆਗਰੇ ਦੇ ਪੇਠੇ ਨਾਲ ਉਹ ਕਿਹੜੀ ਗੱਲ ਦੀ ਤੁਲਨਾ ਕਰ ਰਿਹਾ ਤੇ ਉਹ ਦੂਜਿਆਂ ਨੂੰ ਉਹ ਸੁਨੇਹਾ ਦਿੰਦਾ ਵੀ ਜੇ ਰਤਨਦੀਪ ਜੀ ਨੇ ਜੇ ਮਸਲਾ ਉਠਾਤਾ ਤੇ ਉਹ ਇਹ ਮਤਲਬ ਇਹ ਪੰਜਾਬ ਦੇ ਮਸਲੇ ਆ, ਤੇ ਤੂੰ ਜਿਹੜਾ ਭਾਈ ਜਦੋਂ ਤੂੰ ਕਿਸੇ ਦੇ ਬਾਰੇ ਗੱਲਾਂ ਕਰਦਾ ਤੇ ਜਿਹੜੇ ਚੁਟਕਲੇ ਸੁਣਾਉਂਦਾ ਰਹਿੰਦਾ, ਫਿਰ ਉਹ ਤੇਰੇ ਚੁਟਕਲੇ ਪੰਜਾਬ ਦੇ ਮਸਲੇ ਆ।
ਬਿਲਕੁਲ।
ਸੋ ਇਹ ਜਿਹੜਾ ਉਹਨਾਂ ਨੇ ਬਿਲਕੁਲ ਗੈਰ ਮਿਆਰੀ ਤੇ ਮਤਲਬ ਕੋਈ ਵੀ ਸਟੇਟਸਮੈਨਸ਼ਿਪ ਵਾਲਾ ਕੋਈ ਸਬੂਤ ਨਹੀਂ।
ਤੁਹਾਨੂੰ ਲੱਗਦਾ ਵੀ ਜਿਹੜੀ ਹੁਣ ਇੱਕ ਜਿਮਨੀ ਚੋਣ ਆ ਰਹੀ ਹੈ, ਉਹਦੇ ਵਿੱਚ ਇਹਨਾਂ ਨੂੰ ਲੋਕੀ ਫਿਰ ਚੰਗੀ ਤਰ੍ਹਾਂ ਸਬਕ ਸਿਖਾਉਣਗੇ?
ਦੇਖੋ ਜੀ ਜਿਮਨੀ ਚੋਣ ਤੇ ਪਤਾ ਨਹੀਂ ਕੀ ਕਿਵੇਂ ਆ ਜਾਂ ਕਿ ਉੱਥੇ ਵੀ ਇਹ ਭੱਜ ਰਹੇ ਨੇ, ਕਿਉਂਕਿ ਇਹਨਾਂ ਦਾ ਦੂਸਰਾ ਸਜ਼ਾ ਹੋ ਚੁੱਕਾ ਐਮਐਲਏ, ਜਿਹਦੇ ਵਿੱਚ ਜਿਹੜੇ ਉਹ ਨਵਾਂ ਅਕਾਲੀ ਦਲ ਬਣਿਆ, ਜਥੇਦਾਰ ਹਰਪ੍ਰੀਤ ਸਿੰਘ ਹੋਣਾਂ ਵੀ ਇਹਨਾਂ ਨੂੰ ਕਿਹਾ ਹੈ ਵੀ ਤੁਸੀਂ ਭਗੌੜੇ ਹੋ ਰਹੇ ਹੋ, ਕਿ ਉਹਨਾਂ ਨੂੰ ਦੂਸਰੀ ਇਲੈਕਸ਼ਨ ਵੀ ਨਾਲ ਹੀ ਕਰਾ ਦੇਣੀ ਚਾਹੀਦੀ ਸੀ।
ਬਿਲਕੁਲ ਕਰਾਉਣੀ ਚਾਹੀਦੀ।
ਉਹ ਨਹੀਂ ਕਰਾ ਰਹੇ। ਉਹ ਪਤਾ ਇਹਨਾਂ ਨੂੰ ਮਤਲਬ ਕੰਧ ਤੇ ਲਿਖਿਆ ਜਿਹੜਾ ਇਹਨਾਂ ਨੂੰ ਦਿਖ ਰਿਹਾ, ਸਾਫ਼ ਦਿਖ ਰਿਹਾ।
ਸਾਫ਼ ਦਿਸ ਰਿਹਾ,
ਠੀਕ ਹੈ ਹੁਣ ਨਹੀਂ, ਪਰ ਮਤਲਬ 2027 ਦੇ ਵਿੱਚ ਸੁਪੜਾ ਸਾਫ਼ ਹੈ ਜੀ। ਮਤਲਬ ਇਹ ਭੁੱਲ ਜਾਣ ਜੀ, ਇਹ ਇੱਥੋਂ ਹੀ ਮੁਹਿੰਮ ਚੱਲੀ ਸੀ। ਮਤਲਬ ਮੈਂ ਇਹਨਾਂ ਦੇ ਇੱਕ ਹੋਰ ਰਤਨਦੀਪ ਹੋਣਾਂ ਨੂੰ ਵੀ ਮੈਂ ਫੋਲੋ ਕਰਦਾ, ਟਵਿੱਟਰ ਤੇ ਵੀ ਫੋਲੋ ਕਰਦਾ। ਇੱਕ ਇਹਨਾਂ ਦੇ ਹੋਰ ਨੇ ਜਿਹੜੇ ਪਹਿਲਾਂ ਬਹੁਤ ਵੱਡੇ ਸਪੋਰਟਰ ਸੀ, ਮੇਜਰ ਸਿੰਘ ਨੇ ਇੰਗਲੈਂਡ ਤੋਂ, ਜਿਹੜੇ ਰੋਜ਼ ਇਹਨਾਂ ਦਾ ਹੁਣ ਮਤਲਬ ਜਲੂਸ ਕੱਢਦੇ ਆ ਪੂਰਾ। ਤੇ ਹੁਣ ਇਹ ਲਾ ਲਓ ਹਿਸਾਬ ਵੀ ਜਿਹੜੇ ਜਿਹੜੇ ਕਲੋਜ਼ ਨਾਲ ਤੁਰ ਤੁਰ ਕੇ ਜਿਹੜੇ ਬੰਦੇ ਨਾਲ ਤੁਰੇ ਸੀ, ਉਹ ਸਾਰੇ ਇਹਨਾਂ ਦਾ ਜਲੂਸ ਕੱਢਣ ਦੇ, ਤੇ ਇਹਨਾਂ ਦਾ ਹਾਲ ਕੀ ਹੋਊਗਾ? ਇਹਨਾਂ ਦਾ ਮਤਲਬ ਕਹ ਲਓ ਵੀ ਲੱਭਿਆਂ ਜਦੋਂ ਢੂੰਡਤੇ ਰਹਿ ਜਾਓ, ਇੱਕ ਐਡ ਚੱਲਦੀ ਹੁੰਦੀ ਸੀ ਨਿੱਕੇ ਹੁੰਦਿਆਂ ਵੀ ਉਹ ਦਾਗ ਕੋ ਢੂੰਡਤੇ ਰਹਿ ਜਾਓਗੇ। ਹੁਣ ਇਹ ਤਾਂ ਢੂੰਡਤੇ ਰਹਿ ਜਾਓਗੇ ਵਾਲਾ ਹਾਲ ਬਣਨਾ ਇਹਨਾਂ ਦਾ, ਵੀ ਇਹ ਲੱਭਣੇ ਨਹੀਂ ਕਿਤੇ ਵੀ ਕਿੱਥੇ ਗਏ।
ਬਹੁਤ ਧੰਨਵਾਦ ਜੀ।
ਮੈਂ ਸਿਰਫ ਇੱਕ ਛੋਟੀ ਜਿਹੀ ਗੱਲ ਕਹਿ ਦਿਆਂ ਜੀ।
ਜੀ।
ਵੀ ਕ੍ਰਾਂਤੀ ਦਾ ਕਹਿ ਕੇ ਆਏ ਸੀ ਜੀ।
ਹਾਂਜੀ।
ਪੰਜਾਬ ਨੂੰ ਅਸਲ 'ਚ ਮਤਲਬ ਇੰਨਾ ਕੁ ਇਹਨਾਂ ਨੇ ਪਿੱਛੇ ਸੁੱਟਤਾ ਵੀ ਪੰਜਾਬ ਵਾਲੇ ਹੁਣ ਨਾ ਕ੍ਰਾਂਤੀ ਦਾ ਨਾਂ ਲੈਣ ਲੱਗਿਆਂ ਸ਼ਾਇਦ ਮੁੜ ਕੇ ਨਾ ਡਰ ਜਿਆ ਕਰਨਗੇ ਵੀ ਆਹ ਕ੍ਰਾਂਤੀ ਹੁੰਦੀ ਹੈ ਜਿਹੜੀ ਅਸੀਂ ਲਿਆਤੀ ਸੀ।
ਇਹ ਬਦਲਾਵ ਲੈ ਕੇ ਆਏ ਸੀਗੇ।
ਬਦਲਾਵ, ਕ੍ਰਾਂਤੀ ਜੋ ਵੀ ਕਹਿ ਲਓ, ਇਹਨਾਂ ਦਾ ਬਦਲਾਅ ਬੌਂਦਲਿਆ ਫਿਰਦਾ।
ਸੋ ਇਹਨਾਂ ਦਾ ਜਿਹੜਾ ਹੈਗਾ ਆ ਬਿਲਕੁਲ ਵੀ ਜਿਹੜਾ ਮਤਲਬ ਉਸ ਮਿਆਰ ਤੇ ਜਿੱਥੇ ਪੰਜਾਬੀਆਂ ਨੇ, ਕਿਉਂਕਿ ਪੰਜਾਬੀ ਕ੍ਰਾਂਤੀ ਲਈ ਜਾਣੇ ਜਾਂਦੇ ਆ।
ਜੇ ਤੁਹਾਡੀ ਇਹ ਗੱਲਬਾਤ ਨੂੰ ਮੁੱਖ ਮੰਤਰੀ ਸਾਹਿਬ ਆਪ ਸੁਣਦੇ ਹੋਣ, ਕੋਈ ਖਾਸ ਗੱਲ ਕਹਿਣਾ?
ਮੈਂ ਹੱਥ ਜੋੜ ਕੇ ਉਹਨਾਂ ਨੂੰ ਇਹ ਕਹਿਣਾ ਚਾਹੁੰਦਾ ਜੀ, ਸਿਰਫ ਚੁਟਕਲੇ ਨਾ ਸੁਣਾਓ। ਤੁਹਾਨੂੰ ਬੜੀਆਂ ਸੋਚਾਂ ਨਾਲ ਐਡੀ ਵੱਡੀ ਪੱਧਰ ਤੇ ਲੋਕਾਂ ਨੇ ਜਿਤਾਇਆ ਸੀਗਾ। ਤੁਸੀਂ ਮਤਲਬ ਹਰ ਵਕਤ ਦੂਜਿਆਂ ਨੂੰ ਭੰਡਣ ਦਾ ਕੰਮ ਕੀਤਾ, ਉਹਨੇ ਆਹ ਨਹੀਂ ਕੀਤਾ, ਉਹਨੇ ਆਹ ਨਹੀਂ ਕੀਤਾ। ਤੁਹਾਨੂੰ ਇਸ ਕਰਕੇ ਨਹੀਂ ਚੁਣਿਆ, ਉਹਨਾਂ ਨੇ ਨਹੀਂ ਕੀਤਾ ਸੀ ਤੇ ਤਾਂ ਤੁਹਾਨੂੰ ਚੁਣਿਆ ਸੀ ਵੀ ਤੁਸੀਂ ਕਰਦੇ ਹੋ। ਤੁਸੀਂ ਉਹ ਕਰਨ ਵੱਲ ਧਿਆਨ ਨਹੀਂ ਦਿੱਤਾ। ਤੁਸੀਂ ਲੋਕਾਂ ਨੂੰ ਜੇ ਇਹੀ ਦੱਸਣਾ ਸੀਗਾ ਵੀ ਉਹਨਾਂ ਨੇ ਆਹ ਨਹੀਂ ਕੀਤਾ, ਉਹਨਾਂ ਨੇ ਆਹ ਨਹੀਂ ਕੀਤਾ, ਤਾਂ ਲੋਕਾਂ ਨੂੰ ਤਾਂ ਪਤਾ ਹੀ ਸੀ।
ਤੁਸੀਂ ਕੀ ਕੀਤਾ ਇਹ ਦੱਸੋ।
ਹਾਂ, ਬਸ ਇੱਥੇ ਗੱਲ।
ਬਹੁਤ ਧੰਨਵਾਦ ਜੀ।
ਧੰਨਵਾਦ।
ਦੇਖਦੇ ਰਹੋ Punjabi Virasat USA। ਸਤਿ ਸ਼੍ਰੀ ਅਕਾਲ।